ਚੰਡੀਗੜ੍ਹ ਨਗਰ ਨਿਗਮ ਵੱਲੋਂ ਚੰਡੀਗੜ੍ਹ ਵਿੱਚ ਸਥਿਤ 106 ਗੁਰੂ ਘਰਾਂ ਨੂੰ ਤੋੜਨ ਦੇ ਹੁਕਮ ਦਿੱਤੇ ਗਏ ਹਨ ਜਿਨ੍ਹਾਂ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਂ ਤੇ ਬਣਿਆ ਗੁਰੂ ਘਰ ਵੀ ਸ਼ਾਮਲ ਹੈ ਇਸ ਤੋਂ ਇਲਾਵਾ ਇਸ ਲਿਸਟ ਵਿੱਚ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਸੱਤ ਮੰਦਿਰ ਅਤੇ ਹੋਰ ਧਾਰਮਿਕ ਸਥਾਨ ਵੀ ਸ਼ਾਮਲ ਹਨ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਕੀਤੀ ਗਈ ਇਸ ਕਾਰਵਾਈ ਖਿਲਾਫ 30 ਜੂਨ ਨੂੰ ਸਵੇਰੇ 10 ਵਜੇ ਚੰਡੀਗੜ੍ਹ ਵਿਖੇ ਇਹ ਮੀਟਿੰਗ ਰੱਖੀ ਗਈ ਹੈ ਜਿਸ ਨੂੰ ਲੈ ਕੇ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਜਸਜੀਤ ਸਿੰਘ ਤੱਲ ਨੇ ਸਮੂਹ ਸੰਤਾ ਮਹਾਪੁਰਸ਼ਾਂ ਅਤੇ ਐਸਸੀ ਅਤੇ ਸਿੱਖ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਸਮੇਂ ਸਿਰ ਪੌਂਚਰ ਤਾਂ ਜੋ ਸੰਤਾ ਮਹਾਪੁਰਸ਼ਾਂ ਦੀ ਦੇਖਰੇਖ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਲਏ ਗਏ ਇਸ ਫੈਸਲੇ ਖਿਲਾਫ ਸਖਤ ਐਕਸ਼ਨ ਲਿਆ ਜਾਵੇ ਅਤੇ ਆਪਣੇ ਗੁਰੂ ਘਰਾਂ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ ਜੈ ਗੁਰੂਦੇਵ ਧੰਨ ਗੁਰੂਦੇਵ ਮੈਂ ਦੇਸਰਾ ਸਨਾਵਰ ਚੇਅਰਮੈਨ ਸ੍ਰੀ ਗੁਰੂ ਸੰਤ ਸ਼੍ਰੋਮਣੀ ਸੁਖਗੁਰੂ ਵਿਦਾਸ ਮਹਾਸਭਾ ਵਿਕਾਸਨਗਰ ਸੇ ਅੱਜ ਹਮਾਰੇ ਵਿੱਚ ਭਾਈ ਜਸਜੀਤ ਸਿੰਘ ਤੱਲ ਜੀ श्री गुरु रविदास टाइगर फोर्स के प्रेसिडेंट पंजाब के प्रेसिडेंट हमारे बीच हैं जैसा कि आप लोग सभी जानते हैं एक जो हमारे निगम कमिश्नर ने एक नोटिस भेजा है हमारे गुरु घर को तोड़ने के लिए उसके बारे में कल मेरी जसी भाई जी से बात हुई तो इन इन्होंने हमारी कल बात ऑस्ट्रेलिया इंग्लैंड और अमेरिका के कई हमारे प्रेमियों से बात करवाई तो उन्होंने यहाँ पर ये उनके कहने पर आए ਔਰ ਅੱਜ ਇਹ ਇਹਾ ਮੌਕੇ ਦਾ ਜਾਇਦਾ ਲੈਣੇ ਲਈ ਆਏ ਹੋਏ ਆ ਤਾਂ ਅਸੀਂ ਅੱਗੇ ਦੀ ਬਾਤ ਅਸੀਂ ਭਾਈ ਸਾਹਿਬ ਆਪ ਦੋਤਾਈਏ ਰਵਿਦਾਸੀਆ ਸਮਾਜ ਜੋ ਵੱਡੀ ਮਾਤਰਾ ਚ ਬੱਚਾ ਜੋ ਕਿ ਗੁਰੂ ਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਲੋਕ ਭਗਵਾਨ ਬਾਲੀ ਮਹਾਰਾਜ ਨੂੰ ਮੰਨਣ ਵਾਲੇ ਲੋਕ ਸਤਿਗੁਰੂ ਕਬੀਰ ਮਹਾਰਾਜ ਨੂੰ ਮੰਨਣ ਵਾਲੇ ਲੋਕ ਅੱਜ ਬਹੁਤ ਸਾਰੇ ਡੇਰੇ ਜੋ ਪੰਜਾਬ ਵਿੱਚ ਸ੍ਰੀ ਗੁਰੂ ਵਿਦਾਸ ਮਹਾਰਾਜ ਦੇ ਨਾਮ ਦੇ ਹਨ ਅਤੇ ਚੰਡੀਗੜ੍ਹ ਜੋ ਸਾਡੀ ਰਾਜਧਾਨੀ ਹੈ ਚੰਡੀਗੜ੍ਹ ਦੇ ਵਿੱਚ ਵੀ ਜਿਹੜੇ ਗੁਰੂ ਰਵਿਦਾਸ ਮਹਾਰਾਜ ਦੇ ਬੜੇ ਸਥਾਨ ਬਣਿਆ ਭਗਵਾਨ ਬਾਲੀ ਮਹਾਰਾਜ ਦੇ ਸਥਾਨ ਬਣੇ ਹਨ ਹੋਰ ਵੀ ਜਿਹੜੇ ਗੁਰੂਵਾਹ ਮਹਾਰਾਜ ਦੇ ਕਾਬੀ ਸਥਾਨ ਹਨ ਜਿੱਦਾਂ ਕਿ ਸਾਡੇ ਵਕੀਰ ਸਾਹਿਬ ਨਾਲ ਸਾਰਾ ਕੋ ਵਿਚਾਰ ਵਟਾਂਦਰਾ ਹੋਈ ਪੁੱਛਿਆ ਵੀ ਇੱਥੇ ਜਿਹੜਾ 450 ਤੋਂ ਉੱਪਰ ਜਿਹੜੇ ਆ ਸਥਾਨ ਆ ਜਿਹੜੇ ਉਹ ਰੈਬਰਾਂ ਦੇ ਨਾਂ ਦੇ ਉੱਪਰ ਬਣੇ ਪਰ ਉਹਨਾਂ ਦੇ ਵਿੱਚੋਂ 106 ਜਿਹੜਾ ਟਾਰਗੇਟ ਹੀ ਕਹਿ ਸਕਦੇ ਆ ਵੀ ਨਿਜੀ ਟਾਰਗੇਟ ਜਿਹੜਾ 106 ਨੂੰ ਕੀਤਾ ਗਿਆ ਜਿਸ ਵਿੱਚ ਸਿਰਫ ਤੇ ਸਿਰਫ ਇੱਕੋ ਹੀ ਜਿਹੜਾ ਗੁਰੂ ਘਰ ਆ ਵਿਕਾਸ ਨਗਰ ਮੋਲੀ ਜਗਨ ਚੰਡੀਗੜ੍ਹ ਦੇ ਵਿੱਚ ਜੋ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਸਥਾਨ ਹੈ ਜੋ 1990 ਦੇ ਵਿੱਚ ਜਿਹੜਾ 99 ਜਿਹੜਾ ਇਹ ਬਣਾਇਆ ਗਿਆ ਸੋ ਪਰ ਇਹਨੂੰ ਟਾਰਗੇਟ ਨੂੰ ਵੀ ਇਕੱਲੇ ਕੀਤਾ ਗਿਆ ਤੇ ਭਗਵਾਨ ਬਾਲੀ ਮਹਾਰਾਜ ਦੇ ਜਿਹੜੇ ਮੰਦਰ ਆ ਉਹ ਵੀ 6 ਤੋਂ ਜਾਂ 7 ਜਿਹੜੇ ਆ ਮੰਦਰ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਅਤੇ ਹੋਰ ਵੀ ਜਿਹੜੇ ਅਸਥਾਨ ਹੈ ਜਿਹੜੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਪਰ ਗੱਲ ਇਹ ਆ ਵੀ ਜਿਹੜੀ ਇਸ ਸਥਾਨ ਤੇ ਆਗੇ ਪਰ ਚੱਲਿਆ ਜਿੱਦ ਤੋਂ ਅੱਗੇ ਜਿਹੜਾ ਰੇਲਵੇ ਟਰੈਕ ਆ ਰੇਲਵੇ ਟਰੈਕ ਦੇ ਨਾਲ ਜੀ ਜਗ੍ਹਾ ਆ ਬਹੁਤ ਸਾਰੀ ਖਾਲੀ ਜਗ੍ਹਾ ਜੇ ਤੁਸੀਂ ਪੂਰਾ ਚੰਡੀਗੜ੍ਹ ਘੁੰਮ ਲਓ ਤਾਂ ਬਹੁਤ ਵੱਡੀਆਂ ਪਾਰਕਾਂ ਜਿਹੜੀਆਂ ਆ ਖੱਦ ਨਾਲੋਂ ਵੱਧ ਕਹਿ ਸਕਦੇ ਜਿਹੜੀਆਂ 4 ਏਕੜ 5 ਏਕੜ ਕੁਈ ਗਰੇ 10 ਇਕੜ ਜੇ ਬਣੀਆਂ ਪਾਰਕਾਂ ਆ ਤੇ ਹਰ ਇੱਕ ਮੁਹੱਲੇ ਦੇ ਵਿੱਚ ਨਿੱਜੀ ਪਾਰਕਾਂ ਬਣੀਆਂ, ਪਾਰਕਿੰਗ ਦੀਆਂ ਸਾਰਾ ਕੁਝ ਬਣਿਆ। ਪਰ ਇਹੋ ਜਿਹੇ ਜਿਹੜੇ ਅੰਦਰ ਵਿਆ ਜਿੱਥੇ ਕਿ ਨਾ ਕੋਈ ਰੋਡ ਲੱਗਦੀ ਆ, ਨਾ ਕੋਈ ਹਾਈਵੇ ਲੱਗਦਾ, ਨਾ ਕਿਸੇ ਨੂੰ ਕੋਈ ਪਰੇਸ਼ਾਨੀ ਹੋ ਸਕਦੀ ਆ। ਅਤੇ ਮੁਹੱਲੇ ਵਿੱਚ ਵੀ ਜਿਹੜਾ ਬਹੁਤ ਪਾਰਕਾਂ ਬਣੀਆਂ। ਪਰ ਇਸ ਨੂੰ ਢਾਕੇ ਵੀ ਜਿਹੜਾ ਆ ਮੈਨੂੰ ਲੱਗਦਾ ਨਹੀਂ ਵੀ ਸਰਕਾਰ ਨੂੰ ਕੋਈ ਫਾਇਦਾ ਹੋਵੇਗਾ ਕਿਉਂਕਿ ਇਹ ਸਥਾਨ ਜਿਹੜਾ ਪੁਰਾ ਵਿਦਾਸ ਮਲੇ ਨਾਲ ਬਣਿਆ। ਸੋ ਅਸੀਂ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ ਜਿੰਨੇ ਵੀ ਸ਼੍ਰੀ ਗੁਰੂ ਅਰਜਨਦਾਸ ਮਹਾਰਾਜ ਦੇ ਨਾਂ ਤੇ ਸਾਡੇ ਸੰਤ ਸਭਾ ਦੇ ਡੇਰੇ ਬਣਿਆ ਅਤੇ ਸਾਰਿਆਂ ਨੂੰ ਬੇਨਤੀ ਜੋੜਦੇ ਬੇਨਤੀ ਕਰਦੇ ਆ ਵੀ ਐਸ 30 ਤਰੀਕ ਨੂੰ 30 ਜੂਨ ਨੂੰ ਜਿਹੜਾ ਐਸ ਸਥਾਨ ਦੇ ਉੱਪਰ ਚੰਡੀਗੜ੍ਹ ਦੇ ਵਿੱਚ ਜਿਹੜਾ 10 ਵਜੇ ਦਾ ਜਿਹੜਾ ਸਮਾਂ ਰੱਖਿਆ ਵੀ ਸਾਰੇ ਸਾਥੀ ਜਿਹੜੇ ਆ ਉਹ ਇੱਥੇ ਪਹੁੰਚਣ ਤਾਂ ਜੋ ਵੱਡੀ ਮਾਤਰਾ ਦੇ ਪਹੁੰਚ ਕੇ ਸਾਰੀਆਂ ਸਭੀ ਜਥੇਬੰਦੀਆਂ ਅਤੇ ਸ਼੍ਰੀ ਗੁਰੂ ਅਰਜਨਦਾਸ ਮਹਾਰਾਜ ਨੂੰ ਮੰਨਣ ਵਾਲੇ ਲੋਕ ਜਵਾਨ ਬਾਲੀ ਮਹਾਰਾਜ ਮੰਨਣ ਵਾਲੇ ਲੋਕ ਸਤਿਗੁਰੂ ਕਬੀਰ ਮਹਾਰਾਜ ਨੂੰ ਮੰਨਣ ਵਾਲੇ ਲੋਕ ਸਾਰੇ ਹੀ ਹਰ ਸਟੇਟਾਂ ਦੇ ਲੋਕ ਜਿਹੜੇ ਆ ਕਿਸੇ ਵੀ ਆਪਣੇ ਧਰਮ ਤੋਂ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਨੂੰ ਬੇਨਤੀ ਕਰਦਾ ਵੀ ਆਪਣੇ ਪਰਿਵਾਰ ਨੂੰ ਇੱਥੇ ਜਿਹੜਾ 30 ਜੂਨ ਨੂੰ ਆਪਾਂ 10 ਵਜੇ ਇਸ ਸਥਾਨ ਤੇ ਵੀ ਤਾਂ ਜੋ ਸਾਰੇ ਸਮਾਜ ਦੇ ਲੋਕ ਇੱਥੇ ਇਕੱਠੇ ਹੋ ਕੇ ਆਪਾਂ ਇੱਕ ਵੱਡਾ ਫੈਸਲਾ ਲੈ ਸਕੀਏ ਵੀ ਅਗਲੀ ਰੰਡੀਤੀ ਸਾਡੀ ਜਿਹੜੀ ਆ ਉਹ ਕੀ ਹੋਣੀ ਚਾਹੀਦੀ ਹੈ ਤਾਂ ਜੋ ਆਪਾਂ ਦੋ ਚੀਜ਼ਾਂ ਆਪਣੇ ਕੋਲ ਆ ਜਾਂ ਤਾਂ ਆਪਾਂ ਉਸ ਮੀਟਿੰਗ ਦੇ ਵਿੱਚ ਚੰਡੀਗੜ੍ਹ ਬੰਦ ਦੀ ਕਾਲ ਦੀਏ ਤੇ ਜਾਂ ਪੰਜਾਬ ਬੰਦ ਦੀ ਕਾਲ ਜਿਹੜੀ ਆ ਉਹ ਇਸ ਜਗ੍ਹਾ ਦੀਏ ਇਹ ਜਿਹੜਾ ਫੈਸਲਾ ਆ ਉਹ ਸਾਰੇ ਸਾਡੇ ਮਹਾਪੁਰ ਸੰਤ ਸਮਾਜ ਦੇ ਉੱਥੇ ਪਹੁੰਚੂਗੇ 30 ਜੂਨ ਨੂੰ ਉਹ ਉਹਨਾਂ ਦੇ ਖਾਲੀ ਦੇ ਵਿੱਚ ਜਿਹੜਾ ਵੱਡਾ ਫੈਸਲਾ ਲੈ ਜਾਊਗਾ ਅਤੇ ਨੋਨਸਮੈਂਟ ਵੀ ਜਿਹੜੀ ਆ ਉਹ ਸਾਡੇ ਸੰਤ ਸਮਾਜ ਜਿਹੜੇ ਕਰਨਗੇ ਉਹਨਾਂ ਦੀ ਰਹਿਨਮਾਈ ਹਟਾ ਸਾਰੇ ਸਮਾਜ ਸਮੂਚਾ ਸਮਾਜ ਤੇ ਪਹੁੰਚੇ ਸੋ ਸਾਰਿਆਂ ਨੂੰ ਹੱਥ ਜੁੜ ਕੇ ਬੇਨਤੀ ਆ ਵੀ ਆਪਾਂ ਸਾਰੇ ਸੱਜਣ 30 ਤਰੀਕ ਨੂੰ ਜੂਨ ਨੂੰ 10 ਵਜੇ ਇਸ ਸਥਾਨ ਤੇ ਪਹੁੰਚ ਕੇ ਪਹੁੰਚੀਏ ਤਾਂ ਜੋ ਵੱਡਾ ਫੈਸਲਾ ਲਗੇ ਤਾਂ ਜੋ ਸਰਕਾਰਾਂ ਦੇਖੋ ਹਰ ਵਾਰ ਪਹਿਲਾਂ ਦਿੱਲੀ ਸਾਡਾ ਗੁਰੂ ਘਟ ਆਇਆ ਉਹ ਅਜੇ ਤੱਕ ਬਣਿਆ ਨਹੀਂ ਹੁਣ ਚੰਡੀਗੜ੍ਹ ਦੇ ਵਿੱਚ ਜੇ ਇਹਨਾਂ ਨੇ ਜਰਾਂ ਨੇ ਰਲ ਮਿਲ ਕੇ ਸਾਰਿਆਂ ਨੇ ਮਿਹਨਤ ਕਰਕੇ ਆਹ ਸਥਾਨ ਬਣਾਇਆ ਸਪਾਈਕ ਦਿੱਤੀ ਆ ਇਹ ਜਗ੍ਹਾ ਨੂੰ ਇਮਾਰਤ ਨੂੰ ਬਣਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਬਣਾਇਆ ਸੋ ਰਾਜਧਾਨੀ ਦੇ ਵਿੱਚ ਵੀ ਜੇ ਗੁਰੂ ਘਰ ਬੰਦੇ ਤੇ ਉਹ ਵੀ ਇਹਨਾਂ ਨੂੰ ਫੱਜਮ ਨਹੀਂ ਹੋ ਰਹੇ ਜਾਣ ਬਜ ਕੇ ਸਾਨੂੰ ਤੋੜਨ ਦੀ ਕੋਸ਼ਿਸ਼ ਕੀਤੀ ਆ ਮੈਂ ਸਾਰੇ ਪੰਜਾਬ ਨੂੰ ਭਾਰਤ ਨੂੰ ਬੇਨਤੀ ਕਰਦਾ ਵੀ ਆਪਾਂ ਉਸ ਦਿਨ ਸਾਰੇ ਸਾਥੀ ਇਕੱਠੇ ਹੋਣੇ ਵੱਡੀ ਮਾਤਰਾ ਦੇ ਵਿੱਚ ਸੋ ਸਾਰਿਆਂ ਨੂੰ ਫੱਜੜ ਕੇ ਬੇਨਤੀ ਸਾਰਿਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੈ ਪੀਰ ਜੈ ਭਾਗ ਤੇ ਇਹ ਜੋ ਗੁਰੂ ਗੋਬਿੰਦ ਦਾ ਮੰਦਿਰ ਹੈ 1999 ਮੇ ਬਣਾਤਾ और उसके बाद से लेकर आज तक चंडीगढ़ प्रशासन ने किसी भी प्रकार का कोई नोटिस नहीं दिया और ये जगह बिल्कुल अलग एकांत जगह है और यहाँ बहुत बड़े गड्ढे थे यहाँ के लोगों ने गरीब लोगों ने थोड़े थोड़े पैसे इकट्ठे करके यहां भराई करी और इसके बाद ये ये भवन तैयार किया और पूरे पचास हजार की आबादी पर दस किलोमीटर बाय दस किलोमीटर में, किलो में कोई रविदास भवन नहीं है मंदिर नहीं है जहां पर हमारे लोग गरीब समाज के लोग रविदास समाज को मानने वाले लोग धर्म को मानने वाले लोग प्रेयर कर सके प्रार्थना कर सके अपने आस्थ, अपनी आस्था जता सके लेकिन चंडीगढ़ प्रशासन ने केवल इस गुर रविदास भवन को टारगेट बनाया है और पिक एंड चूज की चूज की पॉलिसी करी है जबकि यहाँ पाँच के लगभग जो गुरुद्वारे हैं या चर्च हैं मंदिर हैं दूसरी जगह हैं वो सब गवर्नमेंट लैंड पर हैं उनको उनको कुछ नहीं छेड़ रहे हैं इनको केवल वो गरीब लोगों के गुरुद्वारे और मंदिर दिखाई दे रहे हैं तो इसके लिए हमारे बीच में रविदास रविदास टाइगर फोर्स के भाई जस्टी जी आए हैं और इन्होंने जो काल दी है मैं भी अपनी तरफ से अनुरोध करूंगा चंडीगढ़ वासियों को कि वो 30 तारीख को 10 बजे यहां इकट्ठा होकर के अगली जो रणनीति बनेगी उस पर विचार किया जाएगा और आगे की कार्यवाही के लिए संत महात्मा जो हमारे देश विदेशों से यहां आएंगे उनकी योजना के हिसाब से अगला कदम उठाया जाएगा धन्यवाद